ਨਹੀਂ ਤਾਂ ਕਿੱਥੇ ਲੀਡਰਾਂ ਨੂੰ ਫੁੱਲ ਜੀ। ਅੱਜ ਕੱਲ੍ਹ ਤੇ ਲੀਡਰਾਂ ਨੂੰ ਤਾਂ ਛਿੱਤਰ ਵੀ ਅਗਲਾ ਮਾਰਦਾ ਨਹੀਂ, ਕਹਿੰਦਾ ਛੱਡ ਪਰੇ ਯਾਰ, 20 ਰੁਪਏ ਦੀ ਚੱਪਲ ਖਰਾਬ ਹੋ ਜੂ। ਜੇ ਕੋਈ ਫੋਟੋ ਫੂਟੋ ਅਖਬਾਰ ਤੇ ਮਜੀਠੀਏ ਵਰਗੇ ਦੀ ਦੇਖ ਲਓ, ਜਾਂ ਸੁਖਬੀਰ ਬਾਦਲ ਵਰਗੇ ਦੀ, ਜਾਂ ਬਾਜਵੇ ਵਰਗੇ ਦੀ ਤੜਕੀ ਫੋਟੋ, ਅਗਲਾ ਦੋ ਤਿੰਨ ਵਾਰੀ ਟੂਟੀ ਕੋਲ ਜਾ ਕੇ ਮੱਥਾ ਧੋਂਦਾ ਜਾਂ ਕਹਿੰਦਾ ਮੱਥੇ ਲੱਗ ਗਏ ਯਾਰ, ਅੱਜ ਕੰਮ ਨਹੀਂ ਹੋਣਾ। ਇਹ ਇੰਨੇ ਨਹਿਸ਼ ਨੇ। ਕਿੱਥੇ ਤੁਸੀਂ ਫੁੱਲ ਸਿੱਟੀ ਜਾਂਦੇ ਹੋ ਸਾਡੇ ਤੇ, ਹਾਰ ਪਾਈ ਜਾਂਦੇ ਹੋ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਅਕਾਲੀਆਂ ਕਾਂਗਰਸੀਆਂ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਲੈ ਵੀ ਜਾਂਦੇ ਆ ਜੀ, ਜੇ ਉਂਗਲਾਂ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲੈ ਹੀ ਜਾਂਦੇ ਆ ਜੀ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਦਾ ਮੂਡ ਹੈ ਹੁੰਦਾ ਨਹੀਂ ਜੀ, ਖਾਲੀ ਹੱਥ ਜਾਂਦੇ ਹੀ ਨਹੀਂ ਕਦੇ। ਉਹ ਦਿਨ ਨੂੰ ਜਿੱਦੇ ਖਾਲੀ ਹੱਥ ਜਿਸ ਦਿਨ ਚਲੇ ਜਾਣ ਨਾ ਘਰੇ ਵਾਪਸ, ਉਸ ਦਿਨ ਨੂੰ ਖਰਾਬ ਦਿਨ ਮੰਨਦੇ ਨੇ, ਬਹੁਤ ਬੈਡ ਡੇ ਸੀ, ਬੈਡ ਡੇ, ਬੈਡ ਡੇ, ਕੁਝ ਨਹੀਂ ਮਿਲਿਆ ਅੱਜ। ਐ ਨੇ ਇਹ, ਐਡੇ ਲੁਟੇਰੇ ਨੇ ਇਹ। ਇਹਨਾਂ ਤੋਂ ਕੋਈ ਉਮੀਦ ਨਾ ਕਰਿਓ ਅਕਾਲੀਆਂ ਕਾਂਗਰਸੀਆਂ ਤੋਂ, ਇਹਨਾਂ ਨੇ ਤਾਂ ਇਲਾਕਾ ਖਰਾਬ ਕੀਤਾ। ਇਹ ਘਰ ਘਰ ਪਰਚੇ, ਪਰਚੇ ਹੋ ਗਏ ਤਾਂ ਖਰਚੇ, ਵਕੀਲਾਂ ਦੇ ਘਰ ਭਰੀ ਜਾਓ, ਚਲੋ ਰੋਜ਼ ਪੇਸ਼ੀਆਂ ਤੇ ਜਾਓ। ਇਹਨਾਂ ਚੀਜ਼ਾਂ 'ਚ ਹੀ ਸਾਡੀ ਅੱਧੀ ਜ਼ਿੰਦਗੀ ਕੱਢਤੀ ਇਹਨਾਂ ਨੇ। ਇਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ ਅਕਾਲੀਆਂ ਕਾਂਗਰਸੀਆਂ ਦਾ: ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ। ਬਸ ਚਾਰ ਨੁਕਾਤੀ ਪ੍ਰੋਗਰਾਮ ਹੈ। ਊਂ ਵੈਸੇ ਜੈਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਪਰ ਹੁਣ ਲਾਤਾ ਤਾਂ ਹੁਣ ਚਲੋ ਕੋਈ ਨਹੀਂ, ਲੱਗ ਗਿਆ ਤਾਂ ਲੱਗ ਗਿਆ ਫਿਰ ਹੁਣ। ਇਹਨਾਂ ਦੇ ਜੇ ਕਿਰਦਾਰ ਫਰੋਲਣ ਲੱਗ ਜਾਈਏ ਤਾਂ ਸਮਾਂ ਘਟ ਜਾਊਗਾ। ਸੁਖਬੀਰ ਬਾਦਲ ਕਹਿੰਦਾ ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ, ਕਦੇ ਕੋਟਕਪੂਰੇ ਬਰਗਾੜੀ ਦੇ ਵਿੱਚ ਬੇਅਦਬੀਆਂ, ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ, ਕਿਸੇ ਨੂੰ ਤਾਂ ਇਹ ਤੋਂ ਮਾਫ ਕਰ ਦੋ, ਇਹਨੂੰ ਮਾਫ ਕਰ ਦੋ। ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ, ਬਾਹਰ ਨਿਕਲ ਕੇ ਮੁੱਕਰ ਜਾਣਾ। ਇਹ ਵਫਾਦਾਰੀਆਂ ਨੇ? ਇਹ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ। ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ, ਚਿੱਠੇ। ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਹੈ, ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਹੈ। ਇਹ ਦੱਸਣ ਵਾਸਤੇ ਭਗਵੰਤ ਮਾਨ ਹੈਗਾ। ਇਹਨਾਂ ਨੂੰ ਟਿਕਟ ਦੇਣ ਨੂੰ ਬੰਦਾ ਨਹੀਂ ਲੱਭ ਰਿਹਾ।
ਅਸਲ 'ਚ ਟਿਕਟ ਦੇਣ ਨੂੰ ਬੰਦਾ ਨਹੀਂ ਜੀ, ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ। ਤੇ ਕਹਿ ਬੈਠਾ 2019 ਚ ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ? ਮੈਂ ਕਿਹਾ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼ ਸੀ। ਮੈਂ ਕਿਹਾ ਖਤਮ ਹੋਣ ਲੱਗੀ ਹੈ, ਬਸ ਹੋ ਗਿਆ ਖਤਮ, ਹੁਣ ਬਣਦਾ, ਹੁਣ ਬਣਦਾ। ਹਾਂ, 2027 ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ। ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਨਾ ਟਿਕਟ ਲੈ ਕੇ ਯਾਰ, ਲੋਕਾਂ ਨੂੰ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ? ਆਹ ਹਾਲਤ ਕੀਤੀ ਇਹਨਾਂ ਨੇ। ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਹੈ ਨਾ ਬਿਰਲ ਗੇਟਾਂ ਦੇ, ਉਹਦੇ 'ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਕਿਤੇ ਐ। ਮੈਂ ਤਾਂ ਫਰੋਲ ਦੂੰ ਇਹਨਾਂ ਦੇ ਪੋਤੜੇ। ਆ ਰਾਜਾ ਵੜਿੰਗ ਕੀ ਕਹਿੰਦਾ ਗਰੀਬਾਂ ਬਾਰੇ? ਫਲਾਨਾ ਪੱਠੇ ਵੱਢਦਾ ਹੁੰਦਾ ਸੀ, ਫਲਾਨਾ ਇਹੋ ਜਿਹਾ ਸੀ। ਮੈਂ ਤਾਂ ਉਹ ਕਹਿ ਵੀ ਨਹੀਂ ਸਕਦਾ ਵੀਰੋ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਤੂੰ ਗਰੀਬਾਂ ਦੀਆਂ ਵੋਟਾਂ ਲੈ ਕੇ ਹੁਣ ਤੱਕ ਤੁਸੀਂ ਰਾਜ ਕੀਤੇ ਨੇ ਤੇ ਤੁਸੀਂ ਅਹਿਸਾਨ ਕਰਤਾ ਜੇ ਕਿਸੇ ਨੂੰ ਬਣਾਤਾ। ਆਪਦੀ ਕਾਬਲੀਅਤ, ਆਪਦੀ ਲਿਆਕਤ ਨਾਲ ਬਣਿਆ ਬੰਦਾ। ਫਲਾਣੇ ਨੂੰ ਅਸੀਂ ਬਣਾਤਾ, ਫਲਾਣੇ ਨੂੰ ਅਸੀਂ ਬਣਾਤਾ। ਤੁਸੀਂ ਜੰਮੇ ਵੀ ਨਹੀਂ ਸੀ ਉਦੋਂ ਜਦੋਂ ਉਹ ਬੀਏ ਕਰਦੇ ਸੀ, ਪੀਐਚਡੀਆਂ ਕਰਦੇ ਫਿਰਦੇ ਸੀ ਉਹ, ਜਿਨ੍ਹਾਂ ਦੇ ਨਾਂ ਲੈਂਦੇ ਹੋ। ਕਮਾਲ ਹੈ ਯਾਰ, ਤੁਸੀਂ ਕੀੜੇ ਮਕੌੜੇ ਹੀ ਸਮਝਦੇ ਹੋ ਲੋਕਾਂ ਨੂੰ। ਉਹ ਮੈਨੂੰ ਤਾਂ ਇੱਕ ਬਜ਼ੁਰਗ ਕਹਿੰਦਾ ਬਾਈ, ਕਹਿੰਦਾ ਪੁੱਤਾ ਬੋਲ ਦਿਆ ਕਰ ਵੀ ਰਾਜਾ ਵੜਿੰਗ ਜਾਂ ਤਾਂ ਇਹਨਾਂ ਦਾ ਪ੍ਰਧਾਨ ਜਾਂ ਤਾਂ ਕੋਈ ਟੂਣਾ ਟੱਪ ਗਿਆ, ਇਹ ਤਾਂ ਰੋਜ਼ ਕੋਈ ਸਿਆਪਾ ਪਾਈ ਰੱਖਦਾ। ਆਥਣੇ ਟੈਲੀਵਿਜ਼ਨ ਤੇ ਕਹਿੰਦਾ ਦੋ ਬੰਦੇ ਚਾਹੀਦੇ ਮਾਫੀਆ ਮੰਗਣ ਨੂੰ, ਵੀ ਰਾਜੇ ਵੱਲੋਂ ਮਾਫੀ ਮੰਗਦੇ ਆ ਜੀ, ਬਸ ਮਾਫੀਆ ਤੇ ਰੱਖੇ ਨੇ, ਮਾਫੀ ਡਿਪਾਰਟਮੈਂਟ ਵੀ ਖੋਲ੍ਹ ਲੈਣਾ ਚਾਹੀਦਾ। ਤੇ ਫਿਰ ਟਿਕਟ ਕਿਹਨੂੰ ਦਿੱਤੀ ਹੈ ਕਾਂਗਰਸ ਨੇ? ਬਾਜਵੇ ਨੇ ਟਿਕਟ ਦਵਾਈ ਹੈ। ਜਿਹਨੂੰ ਟਿਕਟ ਦਿੱਤੀ ਹੈ ਉਹ ਕੀ ਹੈ? ਬੁਰਜ। ਉਹਦਾ ਬਾਪੂ ਕੀ ਕਰਦਾ ਹੁੰਦਾ ਸੀ? ਹੈਂ? ਇੱਕ ਤਾਂ ਹੁੰਦੇ ਆ ਕਲਾਸ ਫੈਲੋ, ਇੱਕ ਹੁੰਦੇ ਆ ਜੁੰਡੀ ਦੇ ਯਾਰ। ਤੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ ਬਾਜਵਾ ਲੈ ਕੇ ਆਇਆ, ਬਾਜਵੇ ਦਾ ਬਾਪੂ ਤੇ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੈ ਜੀ।
International smuggling. ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ। ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ, ਕਹਿੰਦੇ ਚਿੱਟੇ ਵਾਲਾ ਚੱਲ ਪਿਆ, ਚਿੱਟੇ ਤੇ ਕਰਨ ਲੱਗੇ ਸੀਗੇ ਜੀ। ਠੀਕ ਹੈ, ਆਹ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਪਾ ਲਓ ਇਹਨਾਂ ਨੂੰ ਵੋਟਾਂ। ਉਹ ਤਾਂ ਉਹਦੀ ਕਿਸਮਤ ਚੰਗੀ ਹੈ ਬਾਜਵੇ ਦੀ ਵੀ ਊਂ ਤਾਂ ਹਾਰ ਉਹਦੇ ਨਾਲ ਲੱਗਣੀ ਸੀ, ਪਰ ਉਹ ਰਾਜਾ ਵੜਿੰਗ ਗਲਤ ਬਿਆਨ ਦੇ ਬੈਠਾ। ਗਰੀਬ ਗੁਰਬੇ ਸਾਡੇ ਵੱਲ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ। ਮੈਂ ਕਿਹਾ ਜੀ ਧੰਨਵਾਦ। ਤੇ ਹੁਣ ਰਾਜੇ ਵੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰ ਗਏ, ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ। ਰਾਜਾ ਵੜਿੰਗ ਤਾਂ ਐ ਬਚੂਗਾ ਬਸ, ਬਾਜਵਾ ਬਾਜੂ ਐ। ਆਹ ਹਾਲਤ ਹੈ। ਆਪਣੇ ਆਪਾਂ ਨੂੰ ਚੋਰ ਦੱਸੀ ਜਾਂਦੇ ਆ ਇਹ। ਅਸੀਂ ਆਪਸ ਚ ਲੜਾਏ, ਸਾਨੂੰ ਲੜਾਤਾ ਇਹਨਾਂ ਨੇ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ, ਆਹ ਮਾੜਾ, ਆਹ ਮਾੜਾ, ਅਕਾਲੀਆਂ ਦੀ ਬਰਾਤ ਨਹੀਂ ਜਾਣੀ, ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ, ਸਾਨੂੰ ਹੀ ਲੜਾਤਾ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ। ਚਲੋ ਲੋਕਾਂ ਨੇ ਕਿਹਾ ਚਲ ਕੋਈ ਨਹੀਂ, ਚੋਰ ਹੋਣਾ ਜਾਂ ਕੋਈ ਸੰਗਲ ਸੁੰਗਲ ਨਾਲ ਤੜਾ ਗਈ ਹੋਵੇ, ਭੱਜ ਗਈ ਹੋਣੀ। ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਤਿੰਨ ਚੋਰੀ ਹੋ ਗਈਆਂ। ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ। ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ, ਕੋਈ ਡੇਰਾ ਸੀ, ਬੜੀ ਮੰਨਤਾ ਸੀ ਉਹਦੀ। ਲੋਕ ਗਏ, ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ, ਪਿੰਡ ਤੇ ਕੋਈ ਗ੍ਰਹਿ ਚੱਲਦਾ, ਕੋਈ ਮਾਰੋ ਰੇਖ ਚ ਮੇਖ, ਮੱਝਾਂ ਚੋਰੀ ਹੋਣ ਲੱਗ ਗਈਆਂ ਪਿੰਡ ਦੀਆਂ। 3 ਦਿਨਾਂ 'ਚ 6 ਮੱਝਾਂ ਚੋਰੀ ਹੋ ਗਈਆਂ, ਕੋਈ ਉਪਾਅ ਦੱਸੋ। ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ, ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ। ਜਦੋਂ ਚਾਦਰ ਦੇ ਥੱਲੋਂ ਦੀ ਲੰਘੀ ਜਾਣਗੇ, ਲੰਘੀ ਜਾਣਗੇ, ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਚਾਦਰ ਦੇ ਹੇਠਾਂ ਦੀ ਲੰਘੇ, ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ। ਸਪੀਕਰ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਥੱਲੋਂ ਦੀ ਲੰਘ ਗਿਆ, ਬੁੜੀਆਂ ਵੀ ਲੰਘ ਗਈਆਂ, ਕਹਿੰਦੇ ਵੀ ਕਿਤੇ ਸ਼ੱਕ ਨਾ ਰਹਿ ਜੇ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ। ਕਾਰਨ ਕੀ? ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ। ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ, ਉਹ ਚਾਰੇ ਚੋਰ ਚਾਦਰ ਲਈ ਖੜੇ ਸੀ। ਓਏ ਚਾਦਰ ਤਾਂ ਲੋਕੋ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਆਪਣੇ ਆਪ ਤੇ ਕਰੀ ਜਾਂਦੇ ਆ। ਉਹ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ, ਤੁਹਾਡੀਆਂ ਮੱਝਾਂ ਕੀ, ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚੂਗਾ।